ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਗੁਰਦੁਆਰਾ ਸਾਹਿਬ ਗੰਗਸਰ ਜੈਤੋ ਪਾਤਸ਼ਾਹੀ ਦਸਵੀਂ। ਇਹ ਗੁਰਦੁਆਰਾ ਸਾਹਿਬ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਦਿਵਾਉਂਦਾ ਹੈ। ਗੁਰਦੁਆਰਾ ਸੁਧਾਰ ਲਹਿਰ ਸਮੇਂ ਇਹ ਗੁਰਦੁਆਰਾ ਅਕਾਲੀਆਂ ਦੇ ਸੰਘਰਸ਼ ਦਾ ਮੁੱਖ ਕੇਂਦਰ ਬਣ ਗਿਆ ਸੀ। ਇਸ ਸਮੇਂ ਜਦੋਂ ਸੰਘਰਸ਼ ਸ਼ੁਰੂ ਹੋਇਆ, ਉਹ ਸੰਘਰਸ਼ ਸ਼ੁਰੂ ਹੋਣ ਦਾ ਕਾਰਨ ਮਹਾਰਾਜਾ ਨਾਭਾ ਬਣਿਆ ਸੀ। ਮਹਾਰਾਜਾ ਨਾਭਾ ਰਿਪੁਦਮਨ ਸਿੰਘ ਅਕਾਲੀਆਂ ਦਾ ਕੱਟੜ ਸਮਰਥਕ ਸੀ। ਜਦੋਂ ਸਾਕਾ ਨਨਕਾਣਾ ਸਾਹਿਬ ਵਾਪਰਦਾ ਤਾਂ ਮਹਾਰਾਜਾ ਰਿਪੁਦਮਨ ਸਿੰਘ ਰੋਸ ਵਜੋਂ ਕਾਲੀ ਪੱਗ ਬੰਨ੍ਹਣੀ ਸ਼ੁਰੂ ਕਰ ਦਿੰਦੇ ਨੇ ਤੇ ਸਮੇਂ ਦੀ ਸਰਕਾਰ ਨੂੰ, ਅੰਗਰੇਜ਼ ਸਰਕਾਰ ਨੂੰ ਇਹ ਗੱਲ ਰਾਸ ਨਹੀਂ ਆਉਂਦੀ। ਉਹ ਇਸ ਗੱਲ ਤੇ ਨਾਰਾਜ਼ ਹੁੰਦੇ ਨੇ ਤੇ ਅਕਾਲੀਆਂ ਤੇ ਸਖਤੀ ਸ਼ੁਰੂ ਕਰਦੇ ਨੇ ਤੇ ਨਾਲ ਦੀ ਨਾਲ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀ ਛੱਡਣ ਲਈ ਮਜਬੂਰ ਕਰਦੇ ਨੇ। ਜਦੋਂ ਹੀ ਇਸ ਅਕਾਲੀਆਂ ਨੂੰ ਇਸ ਗੱਲ ਦਾ ਪਤਾ ਲੱਗਦਾ ਤੇ ਉਹ ਮਹਾਰਾਜਾ ਰਿਪੁਦਮਨ ਸਿੰਘ ਦੇ ਹੱਕ ਦੇ ਵਿੱਚ ਗੁਰਦੁਆਰਾ ਸਾਹਿਬ ਗੰਗਸਰ ਜੈਤੋ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਰਖਵਾਉਂਦੇ ਨੇ। ਅੰਗਰੇਜ਼ ਸਰਕਾਰ ਅਖੰਡ ਪਾਠ ਸਾਹਿਬ ਨੂੰ ਭੰਗ ਕਰ ਦਿੰਦੀ ਹੈ ਤੇ ਫਿਰ ਮੋਰਚਾ ਲੱਗ ਜਾਂਦਾ। ਮੋਰਚਾ ਜਦੋਂ ਹੀ ਸ਼ੁਰੂ ਹੁੰਦਾ ਤੇ 25-25 ਸਿੰਘਾਂ ਦਾ ਜੱਥਾ ਜਾਂਦਾ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਤੋਂ ਉਪਰੰਤ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਦੂਰ ਦੁਰਾਡੇ ਛੱਡ ਦਿੱਤਾ ਜਾਂਦਾ। ਇਸ ਉਪਰੰਤ ਸੰਘਰਸ਼ ਹੋਰ ਵੀ ਤੇਜ਼ ਕਰ ਦਿੱਤਾ ਜਾਂਦਾ। ਜਦੋਂ ਸੰਘਰਸ਼ ਤੇਜ਼ ਹੁੰਦਾ ਤੇ 500 ਸਿੰਘਾਂ ਦਾ ਜੱਥਾ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨ ਲਈ ਜਾਂਦਾ ਤੇ ਅੰਗਰੇਜ਼ ਸਰਕਾਰ ਬੁਖਲਾਹਟ ਵਿੱਚ ਆ ਜਾਂਦੀ ਹੈ ਤੇ ਉਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨ ਗਏ 500 ਸਿੰਘਾਂ ਦੇ ਜਥੇ ਤੇ ਗੋਲੀ ਚਲਾ ਦਿੰਦੀ ਹੈ। ਉਸ ਗੋਲੀਬਾਰੀ ਦੌਰਾਨ 19 ਸਿੰਘ ਸ਼ਹੀਦ ਹੁੰਦੇ ਨੇ ਤੇ 29 ਸਿੱਖ ਜ਼ਖਮੀ ਹੋ ਜਾਂਦੇ ਨੇ। ਪਰ ਇਹ ਅੰਕੜਾ ਸਰਕਾਰੀ ਆ। ਇਹ ਅੰਕੜਾ ਸਰਕਾਰੀ ਹੋਣ ਕਰਕੇ ਸਿਰਫ 19 ਸਿੰਘ ਸ਼ਹੀਦ ਦਿਖਾਏ ਗਏ ਤੇ 29 ਸਿੰਘ ਜ਼ਖਮੀ ਦਿਖਾਏ ਗਏ, ਪਰ ਗੈਰ ਸਰਕਾਰੀ ਅੰਕੜਾ ਇਸ ਤੋਂ ਕਿਤੇ ਜ਼ਿਆਦਾ ਸੀ। ਸੰਗਤ ਜੀ, ਅਕਾਲੀਆਂ ਦੇ ਕੁੱਲ 17 ਜਥੇ ਗੁਰਦੁਆਰਾ ਗੰਗਸਰ ਸਾਹਿਬ ਜੈਤੋ ਵੱਲ ਗਏ।
ਇੰਨੇ ਜਥੇ ਜਾਣ ਤੋਂ ਬਾਅਦ ਅੰਗਰੇਜ਼ ਸਰਕਾਰ ਨੂੰ ਇਸ ਸੰਘਰਸ਼ ਦੇ ਅੱਗੇ ਗੋਡੇ ਟੇਕਣੇ ਪਏ। ਅਖੀਰ ਸਰਕਾਰ ਨੇ 1925 ਦੇ ਵਿੱਚ ਗੁਰਦੁਆਰਾ ਐਕਟ ਪਾਸ ਕਰਕੇ ਇਤਿਹਾਸਕ ਗੁਰਧਾਮਾਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤਾ। ਜਦੋਂ ਹੀ ਇਹ ਪ੍ਰਬੰਧ ਸੌਂਪਿਆ ਗਿਆ ਤੇ ਅਕਾਲੀਆਂ ਨੇ ਇਸ ਮੋਰਚੇ ਦੀ ਸਮਾਪਤੀ ਦਾ ਐਲਾਨ ਕੀਤਾ। ਇਸ ਮੋਰਚੇ ਨੂੰ ਜੈਤੋ ਦੇ ਮੋਰਚੇ ਦਾ ਨਾਂ ਦਿੱਤਾ ਗਿਆ ਸੀ, ਜੋ ਮਹਾਰਾਜਾ ਰਿਪੂਦਮਨ ਸਿੰਘ ਤੇ ਗੱਦੀਆਂ ਲਾਹੁਣ ਕਰਕੇ ਸ਼ੁਰੂ ਹੋਇਆ ਸੀ। ਪਰ ਇਸ ਸੰਘਰਸ਼ ਦੌਰਾਨ ਜਿਹੜੇ ਸਿੱਖਾਂ ਨੇ ਭਾਗ ਲਿਆ, ਉਹਨਾਂ ਵਿੱਚ ਬਹੁ ਗਿਣਤੀ ਅਕਾਲੀਆਂ ਦੀ ਸੀ ਤੇ ਇਸ ਸੰਘਰਸ਼ ਦੀ ਜਿੱਤ ਦਾ ਸਿਹਰਾ ਵੀ ਉਸ ਸਮੇਂ ਅਕਾਲੀਆਂ ਦੇ ਸਿਰ ਹੀ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਸੁਧਾਰ ਲਹਿਰ ਵਾਲਿਆਂ ਨੇ ਇਸ ਲਈ ਅਕਾਲੀਆਂ ਦਾ ਧੰਨਵਾਦ ਵੀ ਕੀਤਾ ਸੀ। ਗੁਰਦੁਆਰਾ ਸੁਧਾਰ ਲਹਿਰ ਦਾ ਕਾਰਜ ਤਾਂ ਪੂਰਾ ਹੋ ਗਿਆ ਸੀ, ਪਰ ਇਹ ਅੰਦਾਜ਼ਾ ਲਾਉਣਾ ਬੜਾ ਔਖਾ ਕਿ ਉਸ ਸੰਘਰਸ਼ ਦੌਰਾਨ ਅਕਾਲੀਆਂ ਨੇ, ਸਿੱਖਾਂ ਨੇ, ਸੰਗਤਾਂ ਨੇ ਕਿੰਨੇ ਕਸ਼ਟ ਝੱਲੇ ਸੀ। ਜਿਹੜੇ ਗੁਰਦੁਆਰਾ ਘੁੱਕੇ ਵਾਲੀ, ਗੁਰਦੁਆਰਾ ਗੁਰੂ ਕੇ ਬਾਗ, ਗੁਰਦੁਆਰਾ ਗੰਗਸਰ ਜੈਤੋ, ਸਾਕਾ ਨਨਕਾਣਾ ਸਾਹਿਬ, ਜਿੰਨੇ ਵੀ ਗੁਰਦੁਆਰਿਆਂ ਦੇ ਵਿੱਚ ਸੰਘਰਸ਼ ਹੋਇਆ, ਉਹ ਬਾਹਰੀ ਰੂਪ ਤਾਂ ਸੰਗਤਾਂ ਨੇ ਦੇਖਿਆ, ਪਰ ਜਿਹੜੇ ਸਿੱਖ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜੇ ਗਏ ਤੇ ਜੇਲ੍ਹਾਂ ਵਿੱਚ ਉਹਨਾਂ ਤੇ ਕਿੰਨਾ ਤਸ਼ੱਦਦ ਹੋਇਆ, ਕਿੰਨਾ ਉਹਨਾਂ ਤੇ ਅੱਤਿਆਚਾਰ ਹੋਇਆ, ਇਹ ਗੱਲਾਂ ਸੰਕੋਚਵੇਂ ਰੂਪ ਵਿੱਚ ਹੀ ਬਾਹਰ ਆਈਆਂ। ਕੁਝ ਕੁ ਅਖਬਾਰਾਂ ਨੇ ਕੁਝ ਕੁ ਖਬਰਾਂ ਹੀ ਛਾਪੀਆਂ, ਪਰ ਇਹਨਾਂ ਦਾ ਵਿਸਥਾਰ ਬਾਹਰ ਨਹੀਂ ਆਇਆ। ਇਸ ਵਿਸਥਾਰ ਬਾਰੇ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਅਟਕ ਕਿਲ੍ਹੇ ਦੇ ਅੰਦਰ ਸਿੱਖਾਂ ਵੱਲੋਂ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਗਜਾਉਣ ਬਦਲੇ ਉਹਨਾਂ ਤੇ ਸਖਤ ਮਾਰ ਕੁਟਾਈ ਕੀਤੀ ਗਈ। ਉਸ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਰੋਟੀ ਵੀ ਢੰਗ ਨਾਲ ਨਹੀਂ ਦਿੱਤੀ ਜਾਂਦੀ ਸੀ, ਸਰਦੀ ਦੇ ਵਿੱਚ ਕੱਪੜੇ ਵੀ ਉਹਨਾਂ ਨੂੰ ਪ੍ਰੋਪਰ ਪਾਉਣ ਲਈ ਨਹੀਂ ਦਿੱਤੇ ਜਾਂਦੇ ਸਨ। ਭਾਈ ਨਿੱਕਾ ਸਿੰਘ ਨੂੰ ਜਦੋਂ ਸਖਤ ਬੁਖਾਰ ਹੋਇਆ ਤਾਂ ਬੋਸਟਲ ਜੇਲ੍ਹ ਲਾਹੌਰ ਦੇ ਬਾਹਰ ਨਿੱਕਾ ਸਿੰਘ ਨੂੰ ਲਿਆ ਕੇ ਰੱਖ ਦਿੱਤਾ ਗਿਆ। ਉਸ ਦਾ ਇਲਾਜ ਨਹੀਂ ਕਰਵਾਇਆ ਗਿਆ, ਉਸ ਨੂੰ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਗਿਆ। ਜਦੋਂ ਉਹਦਾ ਬੁਖਾਰ ਜ਼ਿਆਦਾ ਹੋ ਗਿਆ ਤਾਂ ਉਸ ਨੂੰ ਜੇਲ੍ਹ ਦੇ ਬਾਹਰ ਲਿਆ ਕੇ ਰੱਖ ਦਿੱਤਾ ਗਿਆ। ਫਿਰ ਕਿਸੇ ਅਫਸਰ ਨੇ ਉਸ ਤੇ ਤਰਸ ਕਰਕੇ ਉਸ ਨੂੰ ਗੁਰਦੁਆਰਾ ਚੌਮਾਲਾ ਸਾਹਿਬ ਪਹੁੰਚਦਾ ਕੀਤਾ। ਸੰਗਤ ਜੀ, ਮੁਲਤਾਨ ਜੇਲ੍ਹ, ਡੇਰਾ ਗਾਜੀ ਖਾਨ ਜੇਲ੍ਹ, ਨਾਗਪੁਰ ਜੇਲ੍ਹ, ਅੰਬਾਲਾ ਜੇਲ੍ਹ, ਇਹ ਚਾਰਾਂ ਹੀ ਜੇਲ੍ਹਾਂ ਦੇ ਵਿੱਚ ਜੋ ਸਿੱਖ ਕੈਦੀ ਬੰਦ ਹੁੰਦੇ ਨੇ, ਉਹ ਪਾਠ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ ਚਾਹੁੰਦੇ ਨੇ, ਪਰ ਸਮੇਂ ਦੀ ਸਰਕਾਰ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜੇਲ੍ਹ ਦੇ ਵਿੱਚ ਪ੍ਰਕਾਸ਼ ਕਰਨ ਤੋਂ ਇਨਕਾਰ ਕਰ ਦਿੰਦੀ ਆ। ਇਸ ਦੇ ਰੋਸ ਵਜੋਂ ਸਿੱਖ ਕੈਦੀ ਭੁੱਖ ਹੜਤਾਲ ਤੇ ਚਲੇ ਜਾਂਦੇ ਨੇ। ਇਸ ਭੁੱਖ ਹੜਤਾਲ ਦਾ ਇੰਨਾ ਜ਼ਿਆਦਾ ਅਸਰ ਹੁੰਦਾ ਕਿ ਅੰਬਾਲਾ ਜੇਲ੍ਹ ਦੇ 70 ਕੈਦੀ ਬੇਹੋਸ਼ ਹੋ ਜਾਂਦੇ ਨੇ। ਇੱਥੇ ਹੀ ਬਸ ਨਹੀਂ ਸੰਗਤ ਜੀ, ਜੇਲ੍ਹ ਦੇ ਵਿੱਚ ਸਿੱਖ ਕੈਦੀਆਂ ਨੂੰ ਬਸਤਰ ਪਹਿਨਣ ਤੋਂ, ਦਸਤਾਰ ਬੰਨ੍ਹਣ ਤੇ ਵੀ ਪਾਬੰਦੀ ਸੀ ਕਿ ਕਿਹੜੇ ਰੰਗ ਦੀ ਦਸਤਾਰ ਬੰਨ੍ਹਣ, ਇਹ ਸਿੱਖ ਆਪਦੀ ਮਰਜ਼ੀ ਦੇ ਰੰਗ ਦੀ ਦਸਤਾਰ ਬੰਨ੍ਹਣ ਨਹੀਂ ਦਿੰਦੀ ਸੀ। ਰੋਸ ਵਜੋਂ ਸਿੱਖ ਕੈਦੀਆਂ ਨੇ ਕਾਲੇ ਰੰਗ ਦੀ ਦਸਤਾਰ ਬੰਨ੍ਹਣ ਦਾ ਫੈਸਲਾ ਕੀਤਾ, ਪਰ ਅੰਗਰੇਜ਼ ਸਰਕਾਰ ਸਿੱਖ ਕੈਦੀਆਂ ਨੂੰ ਕਾਲੇ ਰੰਗ ਦੀ ਦਸਤਾਰ ਬੰਨ੍ਹਣ ਨਹੀਂ ਦਿੰਦੀ ਸੀ। ਇਸ ਦੇ ਰੋਸ ਵਜੋਂ ਬਾਬਾ ਖੜਕ ਸਿੰਘ ਤੇ 14 ਹੋਰ ਸਿੱਖ ਕੈਦੀਆਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਇਹ ਜਿਹੜੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਇਹ ਕੁਝ ਘਟਨਾਵਾਂ ਹੀ ਉੱਭਰ ਕੇ ਬਾਹਰ ਆਈਆਂ ਨੇ ਜਿਹੜੀਆਂ ਸਿੱਖ ਕੈਦੀਆਂ ਦੇ ਨਾਲ ਅੰਗਰੇਜ਼ ਸਰਕਾਰ ਦਾ ਜਿਹੜਾ ਬੁਰਾ ਵਤੀਰਾ ਸੀ, ਇੰਨਾ ਜ਼ਿਆਦਾ ਅੱਤਿਆਚਾਰ ਕਰਦੇ ਸੀ ਕਿ ਉਸ ਨੂੰ ਜਿਉਣ ਦਾ ਵੀ ਹੱਕ ਨਹੀਂ ਸੀ। ਜੇਲ੍ਹਾਂ ਦੇ ਵਿੱਚ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਸੀ। ਗੁਰਦੁਆਰਾ ਸੁਧਾਰ ਲਹਿਰ ਦੌਰਾਨ ਕੁਝ ਗੱਲਾਂ ਹੀ ਸਾਡੇ ਸਾਰਿਆਂ ਦੇ ਸਾਹਮਣੇ ਆ ਸਕੀਆਂ, ਜਾਂ ਤਾਂ ਉਹ ਗੱਲਾਂ ਸਾਹਮਣੇ ਆਈਆਂ ਜਿਹੜੀਆਂ ਪ੍ਰਤੱਖ ਦੇਖੀਆਂ ਗਈਆਂ ਜਾਂ ਕੁਝ ਅਖਬਾਰਾਂ ਵਿੱਚ ਛਪੀਆਂ। ਇਹ ਅੰਦਾਜ਼ਾ ਲਾਉਣਾ ਬੜਾ ਮੁਸ਼ਕਲ ਹੈ ਕਿ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਕਿੰਨੇ ਸਿੱਖ ਸ਼ਹੀਦ ਹੋਏ, ਕਿੰਨਿਆਂ ਨੂੰ ਬਿਨਾਂ ਕੇਸ ਚਲਾਏ ਜੇਲ੍ਹਾਂ ਵਿੱਚ ਰੱਖਿਆ ਗਿਆ, ਕਿੰਨਿਆਂ ਨੂੰ ਮਾਰ ਕੁਟਾਈ ਕਰਕੇ ਛੱਡ ਦਿੱਤਾ ਗਿਆ, ਕਿੰਨਿਆਂ ਦੀਆਂ ਜ਼ਮੀਨਾਂ ਜ਼ਬਤ ਹੋਈਆਂ, ਕਿੰਨਿਆਂ ਦੀਆਂ ਜਗੀਰਾਂ ਜ਼ਬਤ ਹੋਈਆਂ, ਕਿੰਨੀਆਂ ਔਰਤਾਂ ਵਿਧਵਾ ਹੋਈਆਂ, ਕਿੰਨੇ ਬੱਚੇ ਯਤੀਮ ਹੋਏ, ਕਿੰਨੇ ਬੱਚੇ ਮਾਨਸਿਕ ਰੋਗੀ ਬਣੇ ਅਤੇ ਕਿੰਨੇ ਲੋਕ ਬੇਰੁਜ਼ਗਾਰ ਹੋਏ। ਇਹ ਹਰ ਤਰ੍ਹਾਂ ਦਾ ਤਸ਼ੱਦਦ ਸਿੱਖਾਂ ਤੇ, ਪੰਜਾਬੀਆਂ ਤੇ ਅੰਗਰੇਜ਼ ਸਰਕਾਰ ਵੱਲੋਂ ਕੀਤਾ ਗਿਆ। ਪਰ ਪੂਰੇ ਸੰਘਰਸ਼ ਦੌਰਾਨ ਸਿੱਖ ਨੌਜਵਾਨਾਂ ਦਾ ਸੰਘਰਸ਼, ਸਿੱਖ ਸੰਘਰਸ਼ੀ ਯੋਧਿਆਂ ਦਾ ਹੌਸਲਾ ਉਸੇ ਤਰ੍ਹਾਂ ਹੀ ਬਰਕਰਾਰ ਰਿਹਾ। ਉਹਨਾਂ ਨੇ ਅੰਤ ਵਿੱਚ ਜਿੱਤ ਹਾਸਲ ਕੀਤੀ ਤੇ ਸਾਰੇ ਹੀ ਸਿੱਖ ਵਿਦਵਾਨਾਂ ਨੇ, ਸਿੱਖ ਸੰਗਤ ਨੇ ਮਿਲ ਬੈਠ ਕੇ ਗੁਰਮਤਾ ਕੀਤਾ ਕਿ ਜੋ ਗੁਰਦੁਆਰਾ ਸੁਧਾਰ ਲਹਿਰ ਦੌਰਾਨ ਨੁਕਸਾਨ ਹੋ ਗਿਆ ਉਸ ਨੂੰ ਗੁਰੂ ਦਾ ਭਾਣਾ ਮੰਨ ਲਿਆ ਜਾਵੇ ਤੇ ਜੋ ਬਾਕੀ ਬਚਿਆ ਉਸ ਨੂੰ ਸੰਭਾਲ ਲਿਆ ਜਾਵੇ ਤੇ ਅੱਗੇ ਤੁਰਿਆ ਜਾਵੇ। ਸੰਗਤ ਜੀ, ਗੁਰਦੁਆਰਾ ਸੁਧਾਰ ਲਹਿਰ ਸੰਬੰਧੀ ਸਰਕਾਰ ਦੇ ਰਿਕਾਰਡ ਵਿੱਚ ਅਤੇ ਕੁਝ ਸਿੱਖ ਵਿਦਵਾਨਾਂ ਦੀਆਂ ਲਿਖਤਾਂ ਵਿੱਚ ਕੁਝ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਜਿਸ ਤੋਂ ਪਤਾ ਲੱਗਦਾ ਹੈ ਕਿ ਉਸ ਸਮੇਂ ਗੁਰਦੁਆਰਿਆਂ ਦੀ ਹਾਲਾਤ ਕਿਸ ਤਰ੍ਹਾਂ ਸੀ ਤੇ ਉਸ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਸੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਬਹੁਤ ਵੱਡੀ ਭੂਮਿਕਾ ਰਹੀ। ਆਪਾਂ ਇਹਦਾ ਵਿਸਥਾਰ ਵਿੱਚ ਅਗਲੇ ਐਪੀਸੋਡਾਂ ਦੇ ਵਿੱਚ ਵਿਚਾਰ ਕਰਾਂਗੇ। ਇਸ ਨੂੰ ਦੋ ਭਾਗਾਂ ਵਿੱਚ ਵੰਡ ਕੇ ਆਪਾਂ ਚੱਲਾਂਗੇ। ਇੱਕ ਭਾਗ 1920 ਤੋਂ ਲੈ ਕੇ 1925 ਤੱਕ, ਕਿਉਂਕਿ 1925 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਪਾਸ ਹੋ ਕੇ ਸਾਰੇ ਹੀ ਗੁਰਦੁਆਰਿਆਂ ਦਾ ਪ੍ਰਬੰਧ ਸਰਕਾਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤਾ ਗਿਆ ਸੀ। ਉਸ ਤੋਂ ਬਾਅਦ ਨਿਯਮਤ ਦਫ਼ਤਰ ਵੀ ਚੱਲਿਆ, ਪ੍ਰੋਪਰ ਮੀਟਿੰਗਾਂ ਹੋਈਆਂ ਸਾਰੀਆਂ ਤੇ ਸਾਰੇ ਮਤੇ ਸਾਡੇ ਸਾਹਮਣੇ ਆਏ, ਸਾਰਾ ਰਿਕਾਰਡ ਸਾਹਮਣੇ ਆ। ਪਰ ਜਿਹੜਾ 1920 ਤੋਂ ਲੈ ਕੇ 1925 ਤੱਕ ਦਾ ਰਿਕਾਰਡ ਆ, ਉਹ ਜਾਂ ਤਾਂ ਮੁਕੱਦਮਿਆਂ ਵਿੱਚੋਂ ਮਿਲਦਾ ਹੈ, ਜਾਂ ਸਮਕਾਲੀ ਅਖਬਾਰਾਂ ਵਿੱਚੋਂ ਮਿਲਦਾ ਹੈ, ਜਾਂ ਉਸ ਸਮੇਂ ਦੇ ਜਿਹੜੇ ਸਰਕਾਰੀ ਰਿਕਾਰਡ ਆ ਉਹਦੇ ਵਿੱਚੋਂ ਮਿਲਦਾ ਹੈ। ਕਿਉਂਕਿ ਬੇਸ਼ੱਕ 1920 ਵਿੱਚ ਸ਼੍ਰੋਮਣੀ ਕਮੇਟੀ ਬਣ ਚੁੱਕੀ ਸੀ, ਪਰ ਨਾ ਤਾਂ ਉਸ ਦਾ ਕੋਈ ਨਿਯਮਤ ਦਫ਼ਤਰ ਸੀ ਤੇ ਨਾ ਹੀ ਸਰਕਾਰ ਉਸ ਨੂੰ ਪ੍ਰੋਪਰ ਮੀਟਿੰਗਾਂ ਕਰਨ ਦਿੰਦੀ ਸੀ। 24 ਜੁਲਾਈ 1924 ਦੇ ਖਾਲਸਾ ਅਖਬਾਰ ਦੀ ਖਬਰ ਤੋਂ ਸਪਸ਼ਟ ਹੁੰਦਾ ਕਿ ਜਦੋਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਮੀਟਿੰਗ ਕੀਤੀ, ਉਸ ਮੀਟਿੰਗ ਤੋਂ ਬਾਅਦ 6 ਮੈਂਬਰ ਗ੍ਰਿਫਤਾਰ ਕਰ ਲਏ ਗਏ ਤੇ ਜਿਹੜਾ ਮੀਟਿੰਗ ਦੇ ਵਿੱਚ ਰਿਕਾਰਡ ਸੀ ਉਹ ਵੀ ਜ਼ਬਤ ਕਰ ਲਿਆ ਗਿਆ। ਉਸ ਰਿਕਾਰਡ ਦੇ ਵਿੱਚ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ ਉਹਨਾਂ ਦੇ ਦਸਤਖਤ ਸੀ, ਉੱਥੇ ਮਤੇ ਪਾਏ ਗਏ ਸੀ। ਆਪਾਂ ਇਸ ਨੂੰ ਦੋ ਭਾਗਾਂ ਵਿੱਚ ਵੰਡ ਕੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਪਹਿਲਾ ਇਤਿਹਾਸ ਤੁਹਾਡੇ ਨਾਲ ਜਿਹੜਾ ਸਾਂਝਾ ਕੀਤਾ ਜਾਊਗਾ 1920 ਤੋਂ ਲੈ ਕੇ 1925 ਤੱਕ ਦਾ, ਜੋ ਪੂਰਾ ਹੀ ਸੰਘਰਸ਼ਮਈ ਰਿਹਾ। ਉਸ ਤੋਂ ਬਾਅਦ 1925 ਤੋਂ ਲੈ ਕੇ 2025 ਤੱਕ ਦਾ 100 ਸਾਲ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। ਸੰਗਤ ਜੀ, ਜਿੰਨਾ ਵੀ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਜਾਊਗਾ ਉਹ ਜਾਂ ਤਾਂ ਸਰਕਾਰੀ ਲਿਖਤਾਂ ਵਿੱਚੋਂ, ਜਾਂ ਮੁਕੱਦਮਿਆਂ ਵਿੱਚੋਂ, ਜਾਂ ਸਮਕਾਲੀ ਅਖਬਾਰਾਂ ਵਿੱਚੋਂ, ਜਾਂ ਸਮਕਾਲੀ ਵਿਦਵਾਨਾਂ ਨੇ ਜਿਹੜੀਆਂ ਇਤਿਹਾਸਕ ਪੁਸਤਕਾਂ ਲਿਖੀਆਂ ਉਹਨਾਂ ਵਿੱਚੋਂ ਸਾਂਝਾ ਕੀਤਾ ਜਾਊਗਾ। ਮਿਲਦੇ ਹਾਂ ਫਿਰ ਅਗਲੇ ਐਪੀਸੋਡ ਦੇ ਵਿੱਚ। ਧੰਨਵਾਦ।